ਦੋਸਤੋ, ਬਿਰਹਾਂ ਦਾ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਇੱਕ ਮਹਾਨ ਲੇਖਕ ਕਵੀ, ਜਿਸ ਦੀਆਂ ਲਿਖਤਾਂ ਤੁਸੀਂ ਕਦੇ ਨਾ ਕਦੇ ਸਾਰਿਆਂ ਨੇ ਪੜ੍ਹੀਆਂ ਸੁਣੀਆਂ ਹੀ ਹੋਣਗੀਆਂ। ਸ਼ਿਵ ਕੁਮਾਰ ਬਟਾਲਵੀ ਆਪਣੇ ਆਪ ਵਿੱਚ ਅੱਖਰਾਂ ਦਾ ਇੱਕ ਕਦੇ ਨਾ ਖਤਮ ਹੋਣ ਵਾਲਾ ਸਮੁੰਦਰ ਸੀ, ਜਿਸ ਨੇ ਅਜਿਹਾ ਕੋਈ ਵੀ ਵਿਸ਼ਾ ਨਹੀਂ ਸੀ ਛੱਡਿਆ ਜਿਸ ਤੇ ਕਦੇ ਨਾ ਲਿਖਿਆ ਹੋਵੇ। ਕੌਣ ਸੀ ਸ਼ਿਵ ਕੁਮਾਰ ਬਟਾਲਵੀ? ਕਿਵੇਂ ਉਹ ਦੁਨੀਆ ਦਾ ਐਡਾ ਵੱਡਾ ਸ਼ਾਇਰ ਬਣਿਆ? ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ ਦੇ ਕੁਝ ਅਜਿਹੇ ਰਹੱਸ ਜੋ ਕੋਈ ਨਹੀਂ ਜਾਣਦਾ ਤੇ ਜਿਨ੍ਹਾਂ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਨਾਲ ਹੀ ਆਪਾਂ ਗੱਲਬਾਤ ਕਰਾਂਗੇ ਕਿ ਕੌਣ ਸੀ ਉਹ ਕੁੜੀ ਜਿਸ ਦਾ ਨਾਮ ਮੁਹੱਬਤ ਸੀ ਤੇ ਜੋ ਗੁੰਮ ਹੋ ਗਈ। ਕਿਸ ਨੇ ਬਣਾਇਆ ਸੀ ਸ਼ਿਵ ਕੁਮਾਰ ਨੂੰ ਐਡਾ ਵੱਡਾ ਸ਼ਾਇਰ? ਆਓ ਅੱਜ ਦੇ ਇਸ ਐਪੀਸੋਡ ਵਿੱਚ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸ਼ਿਵ ਕੁਮਾਰ ਬਟਾਲਵੀ ਦਾ ਜਨਮ 23 ਜੁਲਾਈ 1936 ਨੂੰ ਪਿਤਾ ਪੰਡਤ ਕ੍ਰਿਸ਼ਨ ਗੋਪਾਲ ਅਤੇ ਮਾਤਾ ਸ਼ਾਂਤੀ ਦੇਵੀ ਦੇ ਘਰ ਵਿੱਚ ਹੋਇਆ ਸੀ। ਸ਼ਿਵ ਕੁਮਾਰ ਦਾ ਜਨਮ ਸਥਾਨ ਪਾਕਿਸਤਾਨ ਵਿੱਚ ਸਥਿਤ ਬੜਾ ਪਿੰਡ ਹੈ, ਪਰ ਭਾਰਤ ਪਾਕਿਸਤਾਨ ਦੀ ਵੰਡ ਵੇਲੇ ਸ਼ਿਵ ਦਾ ਪਰਿਵਾਰ ਗੁਰਦਾਸਪੁਰ ਪੰਜਾਬ ਆ ਕੇ ਰਹਿਣ ਲੱਗਾ। ਸ਼ਿਵ ਦੇ ਪਿਤਾ ਪੇਸ਼ੇ ਤੋਂ ਇੱਕ ਤਹਿਸੀਲਦਾਰ ਸਨ, ਜੋ ਕਿ ਸ਼ਿਵ ਨੂੰ ਉਚੇਰੀ ਵਿੱਦਿਆ ਹਾਸਲ ਕਰਵਾਉਣਾ ਚਾਹੁੰਦੇ ਸਨ, ਪਰ ਬਚਪਨ ਵਿੱਚ ਹੀ ਸ਼ਿਵ ਦਾ ਧਿਆਨ ਜ਼ਿਆਦਾ ਸਕੂਲ ਤੋਂ ਬਾਹਰ ਹੀ ਰਹਿੰਦਾ ਸੀ। ਉਹ ਇਕੱਲਾ ਹੀ ਨਹਿਰ ਦੇ ਕੰਢੇ ਤੇ ਬੈਠ ਕੇ ਆਪਣੇ ਆਪ ਵਿੱਚ ਹੀ ਖੋਇਆ ਰਹਿੰਦਾ ਸੀ। ਸਕੂਲ ਤੋਂ ਬਾਅਦ ਸ਼ਿਵ ਨੇ ਇੰਜੀਨੀਅਰਿੰਗ ਅਤੇ ਦੋ ਤਿੰਨ ਹੋਰ ਕੋਰਸ ਕਰਨੇ ਸ਼ੁਰੂ ਕੀਤੇ, ਪਰ ਕਿਸੇ ਕਾਰਨ ਕਰਕੇ ਉਹ ਪੂਰੇ ਨਾ ਹੋ ਸਕੇ। ਉਦੋਂ ਤੱਕ ਸ਼ਿਵ ਨੇ ਸਿਰਫ ਸ਼ਾਇਰੀ ਅਤੇ ਲਿਖਣ ਨੂੰ ਹੀ ਆਪਣਾ ਮੁੱਖ ਕਿੱਤਾ ਬਣਾ ਲਿਆ ਸੀ। ਜਿਸ ਵੇਲੇ ਸ਼ਿਵ ਹਿਮਾਚਲ ਦੇ ਵਿੱਚ ਇੰਜੀਨੀਅਰਿੰਗ ਕਾਲਜ ਵਿੱਚ ਡਿਗਰੀ ਪੂਰੀ ਕਰਨ ਗਿਆ ਤਾਂ ਉੱਥੇ ਹੀ ਉਸ ਨੂੰ ਇੱਕ ਕੁੜੀ ਨਾਲ ਪਿਆਰ ਹੋ ਜਾਂਦਾ ਹੈ, ਜਿਸ ਦਾ ਨਾਮ ਸੀ ਮੈਨਾ। ਕਈ ਕਿਤਾਬਾਂ ਵਿੱਚ ਉਸ ਕੁੜੀ ਦਾ ਨਾਮ ਮੀਨਾ ਵੀ ਦੱਸਿਆ ਜਾਂਦਾ, ਜਿਸ ਨੂੰ ਸ਼ਿਵ ਕੁਮਾਰ ਬੈਜਨਾਥ ਦੇ ਮੇਲੇ ਵਿੱਚ ਮਿਲਿਆ ਸੀ। ਜਦੋਂ ਉਸਨੇ ਮੀਨਾ ਨੂੰ ਪਹਿਲੀ ਨਜ਼ਰ ਦੇਖਿਆ ਤਾਂ ਬਸ ਦੇਖਦਾ ਹੀ ਰਹਿ ਗਿਆ। ਪਿਆਰ ਪ੍ਰਵਾਨ ਚੜ੍ਹਿਆ ਤਾਂ ਗੱਲ ਵਿਆਹ ਤੱਕ ਪਹੁੰਚ ਗਈ। ਮੀਨਾ ਨੇ ਆਪਣੇ ਘਰ ਵਿੱਚ ਸ਼ਿਵ ਨਾਲ ਵਿਆਹ ਕਰਵਾਉਣ ਲਈ ਜਿੱਦ ਕਰਨ ਲੱਗੀ। ਉਸਨੇ ਸ਼ਿਵ ਨੂੰ ਬਹੁਤ ਸਾਰੇ ਖੱਤ ਲਿਖੇ, ਜਿਸ ਵਿੱਚ ਉਹ ਵਿਸ਼ਵਾਸ ਦਿਵਾਉਂਦੀ ਰਹਿੰਦੀ ਸੀ ਕਿ ਮੈਂ ਆਪਣੇ ਕੌਲ ਕਰਾਰਾਂ ਤੇ ਪੱਕੀ ਰਹਾਂਗੀ ਤੇ ਕਦੇ ਵੀ ਤੈਨੂੰ ਧੋਖਾ ਨਹੀਂ ਦੇਵਾਂਗੀ। ਪਰ ਸ਼ਿਵ ਨਾਲ ਮੀਨਾ ਦੀ ਜ਼ਿੰਦਗੀ ਧੋਖਾ ਕਰ ਗਈ। ਅਜੇ ਦੋ ਕੁ ਵਰ੍ਹੇ ਨਹੀਂ ਸਨ ਟੱਪੇ ਕਿ ਮੀਨਾ ਦੀ ਮਿਆਦੀ ਬੁਖਾਰ ਦੇ ਨਾਲ ਮੌਤ ਹੋ ਗਈ। ਉਸ ਦਾ ਬੁਖਾਰ 13 ਦਿਨਾਂ ਦੇ ਵਿੱਚੋਂ ਹੀ ਉਸ ਨੂੰ ਇਸ ਦੁਨੀਆ ਤੋਂ ਲੈ ਤੁਰਿਆ।
ਪਰ ਇੱਧਰ ਮੀਨਾ ਦੇ ਵਿਛੋੜੇ ਵਿੱਚ ਸ਼ਿਵ ਨੂੰ ਉਹ ਬੁਖਾਰ ਚੜ੍ਹਿਆ ਜੋ ਕਦੇ ਵੀ ਉਸਦਾ ਉਤਰ ਨਾ ਸਕਿਆ ਸਾਰੀ ਜ਼ਿੰਦਗੀ ਤੱਕ। ਇਸ ਘਟਨਾ ਦਾ ਸ਼ਿਵ ਤੇ ਬਹੁਤ ਗਹਿਰਾ ਪ੍ਰਭਾਵ ਪਿਆ, ਜਿਸ ਤੋਂ ਬਾਅਦ ਮੀਨਾ ਦੀ ਯਾਦ ਵਿੱਚ ਸ਼ਿਵ ਨੇ ਇੱਕ ਸੋਗਮਈ ਗੀਤ ਲਿਖਿਆ, ਜੋ ਉਹ ਅਕਸਰ ਹੀ ਇਕੱਲਾ ਬੈਠਾ ਗਾਉਂਦਾ ਰਹਿੰਦਾ ਸੀ। ਇਸੇ ਵਿਛੋੜੇ ਦੀ ਮਾਰ ਸਹਿਣ ਲਈ ਸ਼ਿਵ ਨੂੰ ਇੱਕ ਹੋਰ ਆਦਤ ਚੁੰਬੜ ਗਈ, ਉਹ ਸੀ ਸ਼ਰਾਬ ਦੀ ਲਤ। ਸ਼ਿਵ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਰਚਨਾਵਾਂ ਲਿਖੀਆਂ, ਜਿਨ੍ਹਾਂ ਵਿੱਚੋਂ ਸਭ ਤੋਂ ਪ੍ਰਸਿੱਧ ਲੂਨਾ ਹੈ, ਜਿਸ ਤੇ ਬਹੁਤ ਸਾਰੇ ਨਾਟਕ ਵੀ ਹੋਏ ਅਤੇ ਸ਼ਿਵ ਨੂੰ ਬਹੁਤ ਸਾਰੇ ਅਵਾਰਡ ਵੀ ਮਿਲੇ। ਸ਼ਿਵ ਕੁਮਾਰ ਬਟਾਲਵੀ ਦੀਆਂ ਗਜ਼ਲਾਂ, ਕਵਿਤਾਵਾਂ, ਗੀਤਾਂ ਨੂੰ ਬਹੁਤ ਸਾਰੇ ਹਿੰਦੀ, ਪੰਜਾਬੀ ਅਤੇ ਉਰਦੂ ਦੇ ਕਲਾਕਾਰਾਂ ਨੇ ਗਾਇਆ। ਉਸ ਦਾ ਵਿਆਹ ਸਾਲ 1968 ਵਿੱਚ ਅਰੂਵਾ ਬਟਾਲਵੀ ਨਾਲ ਹੋ ਗਿਆ, ਜਿਸ ਦੀ ਕੁੱਖੋਂ ਉਹਨਾਂ ਦੇ ਘਰ ਦੋ ਬੱਚਿਆਂ ਨੇ ਜਨਮ ਲਿਆ। ਸਾਲ 1972 ਵਿੱਚ ਸ਼ਿਵ ਨੇ ਇੰਗਲੈਂਡ ਦੀ ਯਾਤਰਾ ਕੀਤੀ। ਉਸ ਵਕਤ ਉਹ ਬਹੁਤ ਜ਼ਿਆਦਾ ਪ੍ਰਸਿੱਧ ਸੀ। ਇੰਗਲੈਂਡ ਵਿੱਚ ਵੀ ਲੋਕਾਂ ਨੇ ਸ਼ਿਵ ਦਾ ਭਰਵਾਂ ਸਵਾਗਤ ਕੀਤਾ। ਕਈ ਥਾਈਂ ਵੀ ਉਸ ਦੇ ਪ੍ਰੋਗਰਾਮ ਰੱਖੇ ਗਏ, ਜਿੱਥੇ ਸ਼ਿਵ ਨੇ ਬਹੁਤ ਸਾਰੇ ਲੋਕਾਂ ਨੂੰ ਬਹੁਤ ਸਾਰੇ ਆਪਣੇ ਗੀਤ, ਸ਼ਾਇਰੀਆਂ ਅਤੇ ਗਜ਼ਲਾਂ ਸੁਣਾਈਆਂ। ਪਰ ਉਸ ਦੀ ਇੰਗਲੈਂਡ ਦੀ ਇਹ ਯਾਤਰਾ ਉਸ ਦੇ ਆਪਣੇ ਲਈ ਬਹੁਤ ਖਤਰਨਾਕ ਸਾਬਤ ਹੋਈ। ਉਹ ਇੰਗਲੈਂਡ ਵਿੱਚ ਰਾਤ ਨੂੰ 2-3 ਵਜੇ ਤੱਕ ਸ਼ਰਾਬ ਪੀਂਦਾ ਰਹਿੰਦਾ ਅਤੇ ਪਾਰਟੀਆਂ ਕਰਦਾ ਰਹਿੰਦਾ ਤੇ ਸਵੇਰੇ ਫਿਰ ਤੜਕੇ 4 ਵਜੇ ਉੱਠ ਕੇ 1 ਘੰਟੇ ਦੀ ਨੀਂਦ ਤੋਂ ਬਾਅਦ ਹੀ ਦਾਰੂ ਪੀਣ ਲੱਗ ਜਾਂਦਾ। ਉਸ ਦੇ ਕਰੀਬੀਆਂ ਅਨੁਸਾਰ ਉਹ ਇੰਗਲੈਂਡ ਆ ਕੇ ਵੀ ਆਪਣੇ ਗਮਾਂ ਵਿੱਚ ਹੀ ਡੁੱਬਿਆ ਰਿਹਾ। ਸਾਲ 1972 ਦੇ ਸਤੰਬਰ ਮਹੀਨੇ ਵਿੱਚ ਹੀ ਸ਼ਿਵ ਕੁਮਾਰ ਭਾਰਤ ਵਾਪਸ ਆ ਗਿਆ। ਭਾਰਤ ਆਉਣ ਵੇਲੇ ਉਹ ਕਾਫੀ ਕਮਜ਼ੋਰ ਹੋ ਚੁੱਕਾ ਸੀ ਅਤੇ ਉਸ ਦੀ ਸਿਹਤ ਵਿੱਚ ਵੀ ਬਹੁਤ ਜ਼ਿਆਦਾ ਵਿਗਾੜ ਆ ਗਿਆ ਸੀ। ਇੰਗਲੈਂਡ ਤੋਂ ਵਾਪਸ ਆਉਣ ਤੋਂ ਕੁਝ ਮਹੀਨਿਆਂ ਬਾਅਦ ਹੀ ਸ਼ਿਵ ਦਾ ਅਚਾਨਕ ਲੀਵਰ ਡੈਮੇਜ ਹੋ ਗਿਆ, ਜਿਸ ਤੋਂ ਬਾਅਦ ਉਹ ਕਦੇ ਵੀ ਠੀਕ ਨਾ ਹੋ ਸਕਿਆ। ਉਸ ਵਕਤ ਤੱਕ ਉਹ ਆਰਥਿਕ ਪੱਖੋਂ ਵੀ ਕਾਫੀ ਕਮਜ਼ੋਰ ਹੋ ਚੁੱਕਾ ਸੀ। ਚੰਡੀਗੜ੍ਹ ਰਹਿੰਦੇ ਹੋਣ ਕਰਕੇ ਸ਼ਿਵ ਨੂੰ ਸੈਕਟਰ 16 ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਨੂੰ ਅੰਮ੍ਰਿਤਸਰ ਦੇ ਇੱਕ ਹੋਰ ਹਸਪਤਾਲ ਵਿੱਚ ਭੇਜ ਦਿੱਤਾ ਗਿਆ। ਪਰ ਅੰਮ੍ਰਿਤਸਰ ਦੇ ਡਾਕਟਰਾਂ ਦੇ ਨਾਲ ਝਗੜਾ ਕਰਕੇ ਸ਼ਿਵ ਬਟਾਲੇ ਆਪਣੇ ਜੱਦੀ ਘਰ ਵਿੱਚ ਚਲਿਆ ਗਿਆ। ਉਹ ਕਹਿੰਦਾ ਸੀ ਕਿ ਮੈਂ ਹਸਪਤਾਲ ਵਿੱਚ ਨਹੀਂ ਮਰਨਾ ਚਾਹੁੰਦਾ। ਪਰ 6 ਮਈ 1973 ਨੂੰ ਪਿੰਡ ਕੀਰੀ ਮਾਂਗੇਵਾਲ ਆਪਣੇ ਸਹੁਰੇ ਘਰ ਵਿੱਚ ਸ਼ਿਵ ਨੇ ਆਪਣੇ ਆਖਰੀ ਸਾਹ ਲਏ। ਦੱਸਿਆ ਜਾਂਦਾ ਹੈ ਕਿ ਮਰਨ ਤੋਂ ਇੱਕ ਰਾਤ ਪਹਿਲਾਂ ਸ਼ਿਵ ਨੇ ਆਪਣੀ ਸਾਰੀ ਦਵਾਈ ਖਾ ਕੇ ਖਤਮ ਕਰ ਲਈ ਤੇ ਆਪਣੀ ਪਤਨੀ ਨੂੰ ਕਿਹਾ ਕਿ ਨੇੜੇ ਤੇੜੇ ਦੇ ਜਿੰਨੇ ਵੀ ਡਾਕਟਰ ਹਨ, ਜਿੰਨੇ ਵੀ ਹਕੀਮ ਵੈਦ ਹਨ, ਸਾਰਿਆਂ ਦੀ ਦਵਾਈ ਲਿਆ ਕੇ ਮੈਨੂੰ ਦੇ ਦੇਵੋ, ਤਾਂ ਜੋ ਸਵੇਰੇ ਕੋਈ ਮੇਰੀ ਮੌਤ ਤੇ ਆ ਕੇ ਇਹ ਨਾ ਕਵੇ ਕਿ ਮੇਰੀ ਦਵਾਈ ਨਹੀਂ ਸੀ ਖਾਧੀ ਤਾਂ ਮਰ ਗਿਆ। ਕਿਹਾ ਜਾਂਦਾ ਹੈ ਕਿ ਪੰਜਾਬ ਦੇ ਇੱਕ ਬਹੁਤ ਵੱਡੇ ਲਿਖਾਰੀ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਲੜਕੀ ਅਨਸੂਇਆ ਨਾਲ ਵੀ ਸ਼ਿਵ ਕੁਮਾਰ ਬਟਾਲਵੀ ਨੂੰ ਪਿਆਰ ਹੋ ਗਿਆ ਸੀ, ਪਰ ਗੁਰਬਖਸ਼ ਸਿੰਘ ਪ੍ਰੀਤਲੜੀ ਨੇ ਸ਼ਿਵ ਨੂੰ ਇੱਕ ਗਰੀਬ ਅਤੇ ਪੇਂਡੂ ਲੜਕਾ ਸਮਝ ਕੇ ਇਹ ਰਿਸ਼ਤਾ ਠੁਕਰਾ ਦਿੱਤਾ। ਬੇਸ਼ੱਕ ਗੁਰਬਖਸ਼ ਨੇ ਆਪਣੀਆਂ ਰਚਨਾਵਾਂ ਵਿੱਚ ਪਿਆਰ ਨੂੰ ਪੈਸੇ ਤੋਂ ਉੱਤੇ ਅਤੇ ਰੂਹਾਨੀਅਤ ਭਰਿਆ ਦੱਸਿਆ, ਪਰ ਉਸ ਨੂੰ ਆਪਣੀ ਲੜਕੀ ਅਨਸੂਇਆ ਅਤੇ ਸ਼ਿਵ ਕੁਮਾਰ ਬਟਾਲਵੀ ਦਾ ਇਹ ਰਿਸ਼ਤਾ ਮਨਜ਼ੂਰ ਨਾ ਹੋਇਆ। ਸ਼ਿਵ ਕੁਮਾਰ ਬਟਾਲਵੀ ਦੀ ਮਸ਼ਹੂਰ ਕਵਿਤਾ ਇੱਕ ਕੁੜੀ ਜਿਹਦਾ ਨਾਂ ਮੁਹੱਬਤ ਗੁੰਮ ਹੈ, ਗੁੰਮ ਹੈ, ਗੁੰਮ ਹੈ, ਕਿਹਾ ਜਾਂਦਾ ਹੈ ਕਿ ਇਹ ਲੜਕੀ ਕੋਈ ਹੋਰ ਨਹੀਂ ਪਰ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਕੁੜੀ ਅਨਸੂਇਆ ਹੀ ਸੀ। ਸ਼ਿਵ ਕੁਮਾਰ ਦੇ ਪਿਆਰ ਵਿੱਚ ਇੰਨਾ ਗਮ ਇਸ ਕਰਕੇ ਖਾ ਗਿਆ ਸੀ ਕਿਉਂਕਿ ਉਹ ਪਿਆਰ ਨੂੰ ਬਿਲਕੁਲ ਹਰ ਇੱਕ ਤਹਿ ਤੱਕ ਮਹਿਸੂਸ ਕਰਦਾ ਸੀ। ਉਹ ਆਉਣ ਵਾਲੇ ਸਮੇਂ ਦੇ ਆਪਣੇ ਮਨ ਵਿੱਚ ਹੀ ਵੱਡੇ ਵੱਡੇ ਖਿਆਲ ਬਣਾ ਕੇ ਰੱਖ ਲੈਂਦਾ ਸੀ। ਕਹਿੰਦੇ ਹਨ ਕਿ ਉਸਨੇ ਆਪਣੀ ਮਹਿਬੂਬ ਅਨਸੂਇਆ ਨੂੰ ਇੱਕ ਦਿਨ ਬੈਠੇ ਬੈਠੇ ਨੇ ਕਿਹਾ ਕਿ ਆਪਣਾ ਆਉਣ ਵਾਲਾ ਬੱਚਾ ਇੱਕ ਧੀ ਹੋਵੇਗੀ ਤੇ ਮੈਂ ਉਸ ਦਾ ਨਾਮ ਸੀਮਾ ਰੱਖਾਂਗਾ। ਉਸ ਦੀ ਮਹਿਬੂਬਾ ਅਨਸੂਇਆ ਤਾਂ ਉਸ ਨੂੰ ਛੱਡ ਕੇ ਵਿਦੇਸ਼ ਚਲੀ ਗਈ ਅਤੇ ਉਸ ਨੂੰ ਭੁੱਲ ਗਈ, ਪਰ ਉਹ ਸਾਰੀ ਜ਼ਿੰਦਗੀ ਆਪਣੀ ਉਸ ਅਣਜੰਮੀ ਧੀ ਸੀਮਾ ਨਾਲ ਹੀ ਖੁਆਬਾਂ ਵਿੱਚ ਹੀ ਖੇਡਦਾ ਰਿਹਾ। ਸੋ ਹੁਣ ਤੁਸੀਂ ਆਪ ਸੋਚ ਸਕਦੇ ਹੋ ਕਿ ਸ਼ਿਵ ਕਿਹੜੇ ਲੈਵਲ ਦਾ ਬੰਦਾ ਸੀ। ਸ਼ਿਵ ਕੁਮਾਰ ਬਟਾਲਵੀ ਆਪਣੇ ਖਿਆਲਾਂ ਵਿੱਚ ਹੀ ਇੰਨਾ ਖੋਇਆ ਰਹਿੰਦਾ ਸੀ ਕਿ ਉਹ ਆਪਣੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਜ਼ਰੂਰੀ ਚੀਜ਼ਾਂ ਨੂੰ ਵੀ ਭੁੱਲ ਜਾਂਦਾ ਸੀ। ਕਹਿੰਦੇ ਹਨ ਕਿ ਇੱਕ ਵਾਰ ਉਹ ਆਪਣੇ ਇੱਕ ਦੋਸਤ ਦੇ ਨਾਲ ਚੰਡੀਗੜ੍ਹ ਰਕਸ਼ੇ ਤੇ ਜਾ ਰਿਹਾ ਸੀ। ਅਚਾਨਕ ਉਸਨੇ ਰੁਕਣ ਲਈ ਕਿਹਾ ਅਤੇ ਇੱਕ ਪੈਨ ਅਤੇ ਕਾਗਜ਼ ਮੰਗਿਆ, ਪਰ ਰਾਤ ਹੋਣ ਕਰਕੇ ਕੋਈ ਵੀ ਕਾਗਜ਼ ਤਾਂ ਪੈਨ ਨਾ ਮਿਲਿਆ, ਤਾਂ ਸ਼ਿਵ ਨੇ ਸੜਕ ਤੇ ਪਏ ਦੋ ਕੋਲੇ ਚੁੱਕ ਕੇ ਉੱਥੇ ਬਣੀ ਇੱਕ ਕੰਧ ਉੱਤੇ ਹੀ ਸਾਰੀ ਦੀ ਸਾਰੀ ਇੱਕ ਨਵੀਂ ਗਜ਼ਲ ਲਿਖ ਦਿੱਤੀ, ਜੋ ਉਸਨੇ ਉਸੇ ਵਕਤ ਹੀ ਜੋੜੀ ਸੀ। ਤੇ ਉਹ ਆਪਣੇ ਦੋਸਤ ਨੂੰ ਕਹਿਣ ਲੱਗਾ ਕਿ ਸਵੇਰੇ ਤੂੰ ਆਪ ਆ ਕੇ ਇਸ ਨੂੰ ਕਾਪੀ ਤੇ ਉਤਾਰ ਲਵੀਂ, ਕਿਉਂਕਿ ਮੈਨੂੰ ਇਹ ਯਾਦ ਨਹੀਂ ਰਹਿਣਾ ਕਿ ਮੈਂ ਇਸ ਨੂੰ ਕਿੱਥੇ ਲਿਖਿਆ ਸੀ। ਸੋ ਇਸ ਤਰ੍ਹਾਂ ਦੀ ਸੀ ਬਿਰਹਾ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਦੀ ਜ਼ਿੰਦਗੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।